ਸ਼੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵੱਲੋਂ ਬਸੀ ਪਠਾਣਾਂ ਪੁਲਿਸ ਦੇ ਸਹਿਯੋਗ ਦੇ ਨਾਲ ਮਾਰਕੀਟ ਕਮੇਟੀ ਦਫ਼ਤਰ ਬਸੀ ਪਠਾਣਾਂ ਦੇ ਬਾਹਰ ਵਾਹਨਾਂ ਤੇ ਸੰਘਣੀ ਧੁੰਦ ਦੇ ਦੌਰਾਨ ਹਾਦਸਿਆਂ ਤੋਂ ਬਚਾਓ ਦੇ ਲਈ ਰਿਫਲੈਕਟਰ ਲਾਏ ਗਏ। ਡੀਐਸਪੀ ਬਸੀ ਪਠਾਣਾਂ ਰਾਜਕੁਮਾਰ ਸ਼ਰਮਾ ਤੇ ਐਸਐਚਓ ਸੁਰੇਸ਼ ਸ਼ਰਮਾ ਨੇ ਦੱਸਿਆ ਕਿ ਸ਼੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵੱਲੋਂ ਵਾਹਨਾਂ ਦੇ ਉੱਤੇ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਉਹਨਾਂ ਵੱਲੋਂ ਪੁਲਿਸ ਦਾ ਸਹਿਯੋਗ ਮੰਗਿਆ ਗਿਆ ਸੀ ਤੇ ਪੁਲਿਸ ਨੇ ਉਹਨਾਂ ਦਾ ਸਹਿਯੋਗ ਕੀਤਾ। ਸ਼੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵਾਈਸ ਪ੍ਰਧਾਨ ਪੰਕਜ ਭਨੋਟ ਨੇ ਦੱਸਿਆ ਕਿ ਸ਼੍ਰੀ ਬ੍ਰਾਹਮਣ ਸਮਾਜ ਸੇਵਾ ਸੰਗਠਨ ਹਮੇਸ਼ਾ ਸ਼ੁਰੂ ਤੋਂ ਹੀ ਸੇਵਾ ਦੇ ਵਿੱਚ ਰਹਿ ਰਿਹਾ ਤੇ ਇਹ ਪ੍ਰੋਗਰਾਮ ਲਗਾਤਾਰ ਚੱਲਦਾ ਰਹੇਗਾ ਤੇ ਇਹ ਯਤਨ ਰਹੇਗਾ ਕਿ ਕੋਈ ਵੀ ਗੱਡੀ ਬਿਨਾਂ ਰਿਫਲੈਕਟਰ ਦੇ ਨਾ ਗੁਜ਼ਰੇ।
ਇਹ ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਅੱਜ ਅਸੀਂ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ, ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ, ਪੂਰੇ ਪੁਲਿਸ ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ ਪੁਲਿਸ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ ਸਰ।
ਇਹ ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਅੱਜ ਅਸੀਂ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ, ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ, ਪੂਰੇ ਪੁਲਿਸ ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ ਪੁਲਿਸ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ ਸਰ।
ਇਹ ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਅੱਜ ਅਸੀਂ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ, ਪੂਰੇ ਪੁਲਿਸ ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ ਪੁਲਿਸ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ ਸਰ।